ਉਹ ਹਟ ਜਾ, ਹਟ ਜਾ।
ਉਹ ਕੀ ਹੋ ਗਿਆ? ਉਹ ਆ ਗਿਆ ਕਿੱਥੋਂ? ਆ ਕੀ ਕੀ ਫਿਰਦਾ ਤੂੰ?
ਉਹ ਤੂੰ ਪਰਾਂ ਹਟ ਜਾ ਯਾਰ।
ਹੈ ਕੀ ਹੈ, ਹੈ ਕੀ ਹੈ ਬਈ ਤੇਰੇ ਕੋਲੇ?
ਬਾਈ, ਮੈਂ ਦੁਕਾਨਦਾਰ ਨੂੰ ਐ ਲਾ ਲਾ ਤੂੰ ਜਮੀ ਮਾਜ ਕੇ ਆਇਆ ਦੁਕਾਨਦਾਰ ਨੂੰ। ਆਹ suit ਦੇਖ, ਆ ਦੇਖ।
ਹਾਂ, ਆ ਇਹ ਤਾਂ ਗਰਮ suit ਨੇ ਯਾਰ।
ਗਰਮ suit ਲੈ, ਇੱਕ ਸੌ ਪੱਚੀ ਪੱਚੀ ਰੁਪਏ ਦਾ
ਉਹ ਕਿਉਂ ਝੂਠ ਬੋਲਦਾ ਯਾਰ?
ਫਿਰਦੀ ਸਾਰਾ ਵੀ ਪਰਾਂ ਹਟ ਜਾ।
ਨਹੀਂ, ਤੂੰ ਮੈਂ ਨਾ ਬਾਜ਼ਾਰ ਚ ਤਾਂ ਪੰਜ ਪੰਜ ਸੌ ਦਾ ਮਿਲਦਾ ਯਾਰ।
ਉਹ ਪੰਜ ਪੰਜ ਸੌ ਵਾਲਾ ਵੀ ਇੱਕ ਸੌ ਪੱਚੀ ਦਾ।
ਤੂੰ ਮੈਨੂੰ ਦੁਕਾਨ ਦਿਖਾ, ਝੂਠ ਬੋਲੀ ਜਾਂਦਾ।
ਲੈ ਆ ਜਾ, ਆ ਜਾ।
ਆ ਚੱਲ, ਤੂੰ ਮੈਨੂੰ ਦੁਕਾਨ ਦਿਖਾ।
ਆ ਆ ਦੇਖ, ਆ ਜਾ, ਆ ਜਾ, ਭੱਜ ਕੇ ਆ ਜਾ, ਹੋਰ ਵੀ ਆ ਜਾ, ਹੋਰ ਵੀ ਲੈ ਕੇ ਜਾਊਂਗਾ।
ਫੜਿਆ ਜਾਊ ਅੱਜ ਦਾ।
ਆ ਖੜਿਆ ਬਾਈ, ਦੇਖ ਬਾਈ, ਦੱਸ ਦੇ ਹੁਣ ਮੈਂ ਸਹੀ ਕਿਹਾ ਇੱਕ ਸੌ ਪੱਚੀ ਦਾ ਮੰਨਦਾ ਨਹੀਂ ਧਰੋਗਾ, ਕਹਿੰਦਾ ਇੱਕ ਸੌ ਪੱਚੀ ਰੁਪਏ ਦਾ suit ਆ।
ਇੱਕ ਸੌ ਪੱਚੀ ਰੁਪਏ ਦਾ suit ਆ ਵੀਰੇ, ਤੁਸੀਂ ਵੀ ਇੱਕ ਸੌ ਪੱਚੀ ਰੁਪਏ ਦਿਓ ਤੇ ਜਿੰਨੇ ਮਰਜ਼ੀ suit ਲੈ ਜਾਓ। ਦੇਖੋ ਰੰਗ, ਡਿਜ਼ਾਈਨ, ਕੁਆਲਿਟੀ suit ਹੈ ਇੱਕ ਸੌ ਪੱਚੀ, ਇੱਕ ਸੌ ਪੱਚੀ, ਗੱਲ ਹੈ ਸੱਚੀ, ਇੱਕ ਸੌ ਪੱਚੀ, ਪੰਜ ਸੌ ਦੇ ਚਾਰ ਆ ਵੀਰ ਜੀ।
ਆਹ ਚੱਕ। ਆਏ ਓਏ। ਪੱਚੀ ਪੱਚੀ ਪੱਚੀ, ਇੱਕ ਸੌ ਪੱਚੀ ਰੁਪਏ ਦਾ ਸੱਚੀਓ suit ਆ, ਟਰਾਲੀ ਲੈ ਜਾਓ ਭਰ ਕੇ।
ਪਿਓਰ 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 ਤੱਪੜ ਵਰਗਾ ਕੱਪੜਾ ਵਾ, ਗਾਹਕ ਬਰਫ਼ ਚ ਪਾ ਕੇ ਘੁੰਮੀ ਚੱਲੇ ਵੀਰ, ਠੰਡ ਨਹੀਂ ਲੱਗੂਗੀ।
ਹੋਣਾ ਦੇਖੋ ਤੁਸੀਂ ਮਿੱਤਰੋ, ਐਡੇ ਭਾਰੀ ਭਾਰੀ suit ਨੇ ਇੱਕ ਸੌ ਪੱਚੀ ਪੱਚੀ ਦੇ। ਬਾਈ, ਕੈ ਮੀਟਰ ਕੱਪੜਾ? ਦੱਸੀ ਮਾੜਾ ਜਿਹਾ।
ਪੰਜ ਮੀਟਰ ਕੱਪੜਾ, ਪੰਜ ਮੀਟਰ ਕੱਪੜਾ, ਪਿਓਰ ਵੂਲਨ ਦਾ, ਕੁਆਲਿਟੀ ਦੇਖ ਲਓ, ਪੰਜ ਮੀਟਰ, ਇੱਕ ਸੌ ਪੱਚੀ, ਇੱਕ ਸੌ ਪੱਚੀ, ਇੱਕ ਸੌ ਪੱਚੀ। ਹੁਣ ਆਹ ਦੇਖੋ ਜੀ, ਪਿਓਰ ਵੈਲਵਟ ਦਾ suit ਜਿਹੜਾ ਬਾਜ਼ਾਰਾਂ 'ਚ ਵਿਕਦਾ ਪੰਜ ਸੌ ਦਾ, ਸਾਢੇ ਪੰਜ ਸੌ ਦਾ, ਇਹ ਸਿੰਮੀ ਟੈਕਸਟਾਈਲ ਦਾ ਮਿਲਣਾ ਦੋ ਸੌ ਰੁਪਏ ਦਾ suit.
ਹਾਂ। ਹਾਏ ਹਾਏ, ਆ ਪਿਆ ਝੋਟੇ ਨੇ, ਮੈਂ ਕਹਿੰਦਾ ਕਹਿੰਦਾ ਬਾਈ ਵਿਹਲੇ ਕਰਦਾ ਇਹ ਲੋਕਾਂ ਨੂੰ।
ਆਹ ਡਿਜ਼ਾਈਨ ਚੈੱਕ ਕਰੋ, ਪਿਓਰ ਵੈਲਵਟ ਹੈ, ਪਿਓਰ ਵੈਲਵਟ, ਦੋ ਸੌ ਰੁਪਏ, ਦੋ ਸੌ ਰੁਪਏ, ਦੋ ਸੌ ਰੁਪਏ, ਪੂਰਾ suit ਮਿਲੇਗਾ ਦੋ ਸੌ ਰੁਪਏ ਦਾ।
suit ਦੇਖੋ ਤੁਸੀਂ।
ਦੇਖੋ ਕਿੰਨੇ ਕਲਰ, ਕਿੰਨੇ ਰੰਗ, ਕਿੰਨੇ ਡਿਜ਼ਾਈਨ।
ਬਾਈ ਮੈਂ ਕਹਿੰਦਾ ਦੇਖੋ, ਵੱਡੇ ਵੱਡੇ suit ਨੇ, ਮਾੜੇ ਬੰਦੇ ਕੋਲ ਨਹੀਂ ਆਉਂਦੇ, ਠੱਗ ਬੰਦੇ ਕੋਲੇ ਕਦੇ ਨਹੀਂ ਆਉਂਦੇ।
ਦੋ ਸੌ ਰੁਪਏ ਦਾ suit.
ਬਾਈ ਦੇਖੋ ਤੁਸੀਂ, ਪੰਜ ਪੰਜ ਮੀਟਰ ਬਾਈ ਕਹਿੰਦਾ ਕੱਪੜਾ ਕਰਿਆ ਪਿਆ, ਟਰਾਲੀਆਂ ਲੈ ਜਾਓ ਭਰ ਕੇ।
ਪਿਓਰ ਵੈਲਵਟ ਦਾ suit, ਹੈਂਡ ਵਰਕ ਦਾ ਕੰਮ ਨਾਲ ਕੀਤਾ ਹੋਊਗਾ, ਨਾਲ ਆਊਗੀ ਸ਼ੋਲ ਵੈਲਵਟ ਦੀ। ਮੇਰੇ ਵੀਰ, ਤੁਹਾਡੇ ਬਾਜ਼ਾਰਾਂ 'ਚ ਮਿਲਦਾ ਸਾਢੇ ਪੰਜ ਸੌ ਦਾ, ਸਾਢੇ ਛੇ ਸੌ ਦਾ, ਇਹ ਸਿੰਮੀ ਟੈਕਸਟਾਈਲ ਤੇ ਮਿਲਣਾ ਪੰਜ ਸੌ ਦਾ, ਦੋ suit ਮਿਲਣਗੇ ਪੰਜ ਸੌ ਦੇ ਦੋ, ਢਾਈ ਸੌ ਰੁਪਏ ਦਾ suit ਮਿਲੇਗਾ। ਦੇਖੋ ਰੰਗ, ਆਹ ਦੇਖੋ ਡਿਜ਼ਾਈਨ, ਢਾਈ ਸੌ ਰੁਪਏ ਦਾ suit ਸਿੰਮੀ ਟੈਕਸਟਾਈਲ ਤੇ। ਦੇਖੋ ਰੰਗ ਕਿੰਨੇ ਆ,
ਇੱਥੇ ਮਿਲਦਾ ਇੰਨਾ ਸਸਤਾ ਕੱਪੜਾ।
ਦਿਖਾ ਦੇ, ਦਿਖਾ ਦੇ ਬਾਈ। ਭਾਈ ਬਲ ਘਰ ਬੈਠੇ ਕੰਮ ਕਰ ਰਹੇ, ਉਹਨਾਂ ਵਾਸਤੇ ਵੀਡੀਓ ਬਹੁਤ ਵਧੀਆ ਵਾ। ਸ਼ੋਲਾਂ ਨਾਲ ਢਾਈ ਸੌ ਦਾ, ਢਾਈ ਸੌ।
ਅੱਛਾ, ਨਾਲ ਬਾਈ ਨਾਲ ਸ਼ਾਲ ਵੀ ਆ?
ਬਿਲਕੁਲ ਵੀਰੇ, ਬਿਲਕੁਲ, ਪਿਓਰ ਵੈਲਵਟ ਦਾ।
ਅੱਛਾ।
ਕੁਆਲਿਟੀ ਚੈੱਕ ਕਰੋ, ਕੱਪੜਾ ਚੈੱਕ ਕਰੋ, ਰੰਗ ਦੇਖੋ ਕਿੰਨੇ ਆ, ਕਿੰਨੇ ਰੰਗ, ਕਿੰਨੇ ਡਿਜ਼ਾਈਨ ਆ, ਦੇਖੋ ਜੀ।
ਲਾ ਕੋਕੇ ਲਾਈ ਅੱਜ ਬਾਈ। ਆ ਅੱਛਾ, ਇਹ ਨਾਲ ਢਾਈ ਸੌ ਰੁਪਏ ਦਾ ਬਾਈ ਨਾਲ ਸ਼ਾਲ, ਹੋਰ ਕੀ ਚਾਹੀਦਾ?
ਢਾਈ ਸੌ ਰੁਪਏ ਦਾ।
ਅਜੇ ਕੁਝ ਵੀ ਨਹੀਂ ਹੋਇਆ, ਅਜੇ ਹੋਰ ਦੇਖਿਓ ਤੁਸੀਂ, ਬਹੁਤ ਸਮਾਨ ਪਿਆ ਹਲੇ। ਆ ਬਾਈ, ਆ ਕਹੇ ਯਾਰ ਘੈਂਟ ਘੈਂਟ
ਇਹ ਬਾਜ਼ਾਰ 'ਚ ਵਿਕਦਾ ਜੀ ਸਾਢੇ ਪੰਜ ਸੌ ਰੁਪਏ ਦਾ, ਪਰ ਸਿੰਮੀ ਟੈਕਸਟਾਈਲ ਤੇ ਮਿਲਣਾ ਹੈ ਦੋ ਸੌ ਰੁਪਏ ਦਾ suit, ਪਿਓਰ ਵੈਲਵਟ ਦਾ, ਟਾਈਗਰ ਦਾ suit ਆ। ਦੇਖੋ ਵੀਰ, ਚਮਚਮ ਕਰਦਾ ਪਿਓਰ ਵੈਲਵਟ। ਇੱਕ ਆਹ ਵੈਲਵਟ ਮਿਲੇਗੀ, ਦੇਖੋ।
ਪੰਜਾਬੀ ਦੀ ਗੱਲ ਦੱਸਾਂ, ਦੋ ਸੌ ਰੁਪਏ ਦੇ ਅੱਜ ਕੱਲ ਕੱਛੇ ਨਹੀਂ ਆਉਂਦੇ, suit ਦੇਈ ਜਾਂਦਾ ਬਾਈ। ਆਹ ਦੇਖ ਲਓ ਤੁਸੀਂ।
ਆਹ ਦੇਖੋ ਜੀ, ਹੁਣ ਪਿਓਰ ਵੈਲਵਟ ਦਾ ਵੀ ਆਂਦਾ ਜੀ, ਇਹਦੇ ਨਾਲ ਸਲਵਾਰ ਵੀ ਆਂਦੀ ਵੈਲਵਟ ਦੀ। ਇਹ ਬਾਜ਼ਾਰ 'ਚ ਵਿਕਦਾ ਸਾਢੇ ਚਾਰ ਸੌ, ਪੰਜ ਸੌ ਦਾ, ਸਲਵਾਰ ਵੀ ਵੈਲਵਟ ਦੀ ਆਏਗੀ। ਇਹ ਵਾ ਸਿੰਮੀ ਟੈਕਸਟਾਈਲ ਤੇ ਮਿਲਣਾ ਇੱਕ ਹਜ਼ਾਰ ਦਾ, ਮਗਰ suit ਮਿਲਨੇ ਇੱਕ ਨਹੀਂ, ਦੋ ਨਹੀਂ, ਪੰਜ suit ਮਿਲਣਗੇ, ਮਤਲਬ ਕਿ ਦੋ ਸੌ ਰੁਪਏ ਦਾ suit ਮਿਲੇਗਾ ਵੈਲਵਟ ਦਾ।
ਰੰਗ ਡਿਜ਼ਾਈਨ ਦੇਖੋ ਕਿੰਨੇ ਆ। ਦੋ ਸੌ ਰੁਪਏ, ਦੋ ਸੌ ਰੁਪਏ, ਦੋ ਸੌ ਰੁਪਏ, ਸੇਲਾਂ ਲੱਗੀਆਂ ਹੋਈਆਂ, ਲੁੱਟ ਲਓ ਮੇਲੇ।
ਲਓ ਵੀ ਮਿੱਤਰੋ, ਆ ਜਾਓ, ਹੁਣ ਬਾਈ ਦਾ ਆਪਾਂ ਅਸਲੀ ਠਿਕਾਣਾ ਦਿਖਾਉਂਦੇ ਤੁਹਾਨੂੰ। ਤੁਸੀਂ ਆ ਜਾਓ ਭੱਜ ਕੇ ਕਰਾਂ। ਇਹ ਆਹ ਦੇਖੋ ਤੁਸੀਂ, ਇਹ ਆਹ ਦੇਖੋ, ਆਹ ਪਏ ਨੇ ਗਰੇ ਲੱਗੇ। ਲੈ ਵੀ ਮਿੱਤਰਾ, ਆ ਜਾ ਮੇਰਾ ਭਾਈ ਬਣ ਕੇ, ਦੱਸ ਕਰਾ ਕਿਹੜੇ ਕਿਹੜੇ suit ਕੀ ਰੇਟ ਨੇ। ਅੱਜ ਆਪਾਂ ਮੈਂ ਕਰਾਂ ਠੱਗਾਂ ਨੂੰ ਮਾਂਜ ਕੇ ਰੱਖ ਲਾਂਗੇ, ਅਸਲੀ ਠਿਕਾਣੇ ਤੇ ਲਿਆਏ ਆਪਾਂ।
ਆਹ ਦੇਖੋ ਜੀ, ਪਿਓਰ ਸਿਲਕ ਦਾ suit ਆਏਗਾ, ਅੰਬੀ ਬਣੀ ਹੋਏਗੀ, ਦੁਪੱਟਾ ਨਾਲ ਆਏਗਾ। ਬਾਜ਼ਾਰ 'ਚ ਵਿਕਦਾ ਜੇ ਸਾਢੇ ਪੰਜ ਸੌ ਦਾ, ਪਰ ਸਿੰਮੀ ਟੈਕਸਟਾਈਲ ਤੇ ਮਿਲਣਾ ਢਾਈ ਸੌ ਰੁਪਏ ਦਾ suit ਚੁੰਨੀ ਨਾਲ।
ਹਾਂ।
ਜਿਹਨੂੰ ਦੇਣ ਲੈਣ ਲਈ ਚਾਹੀਦੇ, ਵਿਆਹ ਸ਼ਾਦੀ ਲਈ ਚਾਹੀਦੀ ਹੈ, ਸਭ ਲਈ ਵਧੀਆ ਵੈਰਾਈਟੀ ਹੈ। ਆਹ ਦੇਖੋ, ਪਿਓਰ ਚਾਕਲੇਟ ਕੋਟਨ ਦਾ suit ਪੰਜ ਮੀਟਰ ਦਾ, ਘੇਰਾ ਕੱਢਿਆ ਹੋਊਗਾ।
ਬਾਈ ਪੂਰਾ ਕੱਪੜਾ ਉਹ ਜਮਾ ਹੈ ਨਾ?
ਪੂਰਾ ਪੰਜ ਮੀਟਰ, ਮੀਟਰ ਨਾਲ ਨਾਪ ਕੇ ਜੀ।
ਨਾਪ ਕੇ ਲੈ ਜਾਓ ਬਾਈ ਕਹਿੰਦਾ,
ਸਾਢੇ ਪੰਜ ਸੌ ਦਾ suit ਮਿਲੇਗਾ।
ਸਾਢੇ ਪੰਜ ਸੌ।
ਪੰਜ ਸੌ ਪੰਜਾਹ ਰੁਪਏ ਦਾ, ਪੰਜ ਸੌ ਪੰਜਾਹ ਰੁਪਏ ਦਾ।
ਅੱਛਾ, ਮਾਰਕੀਟ ਦੇ ਵਿੱਚ ਕਿੰਨੇ ਦਾ ਹੋਊਗਾ? ਸਹੀ ਦੱਸੀ ਭਾਈ ਬਣ ਕੇ।
ਇੱਕ ਹਜ਼ਾਰ ਪੰਜਾਹ ਰੁਪਏ ਤੋਂ ਘੱਟ ਨਹੀਂ ਮਿਲੇਗਾ।
ਇੱਕ ਹਜ਼ਾਰ ਪੰਜਾਹ ਤੋਂ ਬਾਈ ਕਹਿੰਦਾ ਘੱਟ ਨਹੀਂ, ਇੱਥੇ ਤੁਹਾਨੂੰ ਸਾਢੇ ਪੰਜ ਸੌ ਦਾ। ਹੋਰ ਕਹਿੰਦਾ ਦੇਖੋ ਤੁਸੀਂ,
ਆਹ ਦੇਖੋ ਜੀ, ਮਿਰਰ ਵਰਕ ਦਾ suit ਪੰਜ ਮੀਟਰ ਦਾ, ਨਾਲ ਲੱਗੇ ਹੁੰਦੇ ਇਹਦੇ ਸ਼ੀਸ਼ੇ, ਨਾਲ ਕੱਢੇ ਹੋਣਗੇ ਦੁਪੱਟੇ।
ਹਾਂ, ਆਏ ਹਾਏ ਹਾਏ।
ਸਿੰਮੀ ਟੈਕਸਟਾਈਲ ਤੇ ਮਿਲਣਾ ਜੇ ਪੰਜ ਸੌ ਪੰਜਾਹ ਰੁਪਏ ਦਾ suit.
ਪੰਜ ਸੌ ਪੰਜਾਹ ਦਾ। ਕਦੋਂ ਲਾਣੇਦਾਰ ਨਹੀਂ ਨੇ ਪਾਇਆ ਹੋਇਆ ਨਾ, ਲਾਣੇਦਾਰ ਨਹੀਂ ਕੋਈ ਕਿਹੜੀ ਦੁਕਾਨ ਤੇ ਲੈ ਕੇ ਆ, ਦੁਬਾਰੇ ਲੈ ਕੇ ਚੱਲ, ਪਰ ਠਿਕਾਣਾ ਨਹੀਂ ਦੱਸਣਾ, ਗੁਪਤ ਹੈ, ਕਿਉਂਕਿ ਆਏ ਮਹੀਨੇ ਪੰਦਰਾਂ ਵੀਹ ਹਜ਼ਾਰ ਖਰਚਣਾ ਪਿਆ ਕਰੂ। ਨਹੀਂ ਹੋਰ ਦਿਖਾ ਬਾਈ।
ਆਹ ਦੇਖੋ ਜੀ, ਪਿਓਰ ਸ਼ਿਮਰ ਦਾ suit ਆਏਗਾ ਜੀ, ਦੁਪੱਟਾ ਨਾਲ ਕੱਢਿਆ ਹੋਏਗਾ।
ਹਾਂ।
ਚਾਰ ਸੌ ਪੰਜਾਹ ਰੁਪਏ ਦਾ suit ਜੀ ਸ਼ਿਮਰ ਦਾ, ਚਾਰ ਸੌ ਪੰਜਾਹ ਰੁਪਏ ਦਾ। ਆ ਲੋ ਫਰਕਾਬਾਦੀ suit, ਕੋਈ ਮੰਗਦਾ ਬਾਰਾਂ ਸੌ ਪੰਜਾਹ, ਕੋਈ ਮੰਗਦਾ ਤੇਰਾਂ ਸੌ ਪੰਜਾਹ, ਪਰ ਸਿੰਮੀ ਟੈਕਸਟਾਈਲ ਤੇ ਮਿਲਣਾ ਪੰਜ ਸੌ ਪੰਜਾਹ ਰੁਪਏ ਦਾ।
ਹਾਂ। ਬਾਈ ਗੱਲ ਸੁਣ ਮੇਰੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਹਾਂਜੀ ਹਾਂਜੀ।
ਠੰਡਾ ਹੋ ਜਾ ਮਾੜਾ ਜਾ। ਤੂੰ ਇੰਨੇ ਬੈਰੀਆ ਸਸਤੇ ਵੇਚੀ ਕਿਵੇਂ ਜਾਣਾ?
ਉਹ ਕੱਪੜਾ ਸਸਤਾ ਆਂਦਾ ਜੀ ਬਹੁਤ ਪਿੱਛੋਂ, ਬਹੁਤ ਸਸਤਾ ਆਂਦਾ।
ਵੀ ਲੋਕ ਠੱਗੀਆਂ ਅੱਛਾ।
ਹਾਂ, ਠੱਗੀਆਂ ਮਾਰਦੇ ਆ, ਠੱਗੀਆਂ ਬੰਦ ਕਰਨੀਆਂ ਜੀ।
ਬਸ ਬਸ ਬਾਈ।
ਆਹ ਦੇਖੋ ਜੀ, ਪਿਓਰ ਸ਼ਿਮਰ ਦਾ suit, ਪਿਓਰ ਸ਼ਿਮਰ ਦਾ suit ਆਏਗਾ, ਦੁਪੱਟਾ ਵੀ ਸ਼ਿਮਰ ਦਾ ਆਏਗਾ, ਰੰਗਲੇ ਦਿਖਾਈਆਂ ਦੇ।
ਬਾਈ ਇਹ ਕਿੰਨੇ ਦਾ suit ਹੈ ਯਾਰ?
ਇਹ suit ਬਾਜ਼ਾਰ 'ਚ ਵਿਕਦਾ ਸਾਢੇ ਅੱਠ ਸੌ ਦਾ, ਸਿੰਮੀ ਟੈਕਸਟਾਈਲ ਮਿਲਣਾ ਤਿੰਨ ਸੌ ਪੰਜਾਹ ਰੁਪਏ ਦਾ।
ਆਹ ਦੇਖੋ ਤੁਸੀਂ suit ਮਿੱਤਰੋ, ਸੂਟਾਂ ਬਾਰੇ ਜ਼ਿਆਦਾ ਨੌਲੇਜ ਤਾਂ ਹੈ ਨਹੀਂ, ਪਰ ਕਰੋ ਪਏ ਨੇ ਨਾ ਬਾਈ ਕੋਲੇ, ਐ ਸੋਹਣੇ ਲੱਗਦੇ ਨੇ ਵੀ ਗਾਠੜੀ ਭਰ ਲਾ ਸੂਟਾਂ ਦੀ।
ਆਹ ਦੇਖੋ ਸ਼ਿਮਰ ਦੇ ਕਲਰ ਦੇਖੋ ਜੀ, ਡਿਜ਼ਾਈਨਿੰਗ ਦੇਖੋ, ਸਿਰਫ ਤੇ ਸਿਰਫ ਤਿੰਨ ਸੌ ਪੰਜਾਹ ਰੁਪਏ ਦਾ suit ਮਿਲੇਗਾ ਸ਼ਿਮਰ ਦਾ। ਮਿਲਣਾ ਕਿੱਥੇ ਹੈ? ਸਿੰਮੀ ਟੈਕਸਟਾਈਲ ਤੇ।
ਬਾਈ ਪੂਰੇ ਕਢਾਈ ਵਾਲੇ suit ਤਿੰਨ ਸੌ ਪੰਜਾਹ ਪੰਜਾਹ ਰੁਪਿਆਂ ਦੇ। ਬੱਲੇ ਜੱਟਾ।
ਆਹ ਬਟੀਕ suit, ਬਟੀਕ ਵਾਲੇ, ਇਹਦੇ ਪੰਜ ਮੀਟਰ ਦਾ suit ਹੁੰਦਾ ਜੀ, ਨਾਲ ਇਹਦੇ ਬਾਹਾਂ ਤੇ ਕਢਾਈ ਕੱਢੀ ਹੁੰਦੀ ਹੈ, ਮਸਲੀਨ ਦਾ suit ਹੈ ਜੀ।
ਹਾਂ। ਹਾਂ।
ਆ ਦੇਖੋ ਜੀ, ਨਾਲ ਮਸਲੀਨ ਦੀ ਚੁੰਨੀ ਆਏਗੀ। ਸਾਢੇ ਅੱਠ ਸੌ ਦਾ ਵਿਕਦਾ ਜੇ, ਪਰ ਸਿੰਮੀ ਟੈਕਸਟਾਈਲ ਦਾ ਮਿਲਣਾ ਚਾਰ ਸੌ ਪੰਜਾਹ ਰੁਪਏ ਦਾ suit ਜੀ।
ਬੱਲੇ ਬੱਲੇ ਬੱਲੇ, ਮਸਲੀਨ ਦਾ suit ਆ ਬਾਈ ਕਹਿੰਦਾ ਕੁੜੀ ਪਾਉਂਦੀ ਆ suit ਮਸਲੀਨ ਦੇ, ਉਹੀ suit ਆ ਇਹ?
ਬਿਲਕੁਲ ਬਿਲਕੁਲ ਉਹੀ ਆ। ਲੋ ਜੀ।
ਅੱਛਾ।
ਪਿਓਰ ਨੈਚੁਰਲ ਕਰੇਪ ਦਾ suit ਬਾਰਾਂ ਸੌ ਪੰਜਾਹ ਵਾਲਾ, ਨਾਲ ਇਹਦੇ ਆਊਗੀ ਸਲਵਾਰ ਤੇ ਕਢਾਈ।
ਹਾਂ।
ਆ ਦੇਖੋ ਜੀ, ਨਾਲ ਪਹੁੰਚੇ ਬਾਜੂ ਦੋਹੇ ਕੱਢੇ ਹੋਣਗੇ।
ਪਹੁੰਚੇ ਦੇ? ਓ ਬੱਲੇ।
ਬਾਰਾਂ ਸੌ ਪੰਜਾਹ ਵਾਲਾ suit, ਚੁੰਨੀ ਤੇ ਕਢਾਈ ਨਾਲ ਆਏਗੀ।
ਹਾਂ।
ਇਹ ਸਿੰਮੀ ਟੈਕਸਟਾਈਲ ਤੇ ਮਿਲਣਾ ਛੇ ਸੌ ਪੰਜਾਹ ਰੁਪਏ ਦਾ ਜੀ।
ਬਾਈ ਨੰਬਰ ਚੱਲ ਰਿਹਾ ਬਾਈ ਦੇ ਨਾਲ ਨਾਲ, ਕਿੰਨਾ ਮਾਲ ਚਾਹੀਦਾ ਹੁਣੇ ਕੰਟੈਕਟ ਕਰੀ ਚੱਲੋ, ਨਾਲ ਦਾ ਨੰਬਰ ਨੋਟ ਕਰ ਲਓ ਤੁਸੀਂ ਬਾਈ ਦਾ।
ਆ ਲੋ ਪਿਓਰ ਨੈਚੁਰਲ ਕਰੇਪ ਦਾ suit ਬਾਰਾਂ ਸੌ ਪੰਜਾਹ ਰੁਪਏ, ਸਾਫ ਸੁਥਰਾ ਧਾਗੇ ਦਾ ਸਰਦਾਰੀ ਵਰਕ ਕੀਤਾ ਹੋਇਆ ਜੀ।
ਹਾਂ।
ਪਰ ਸਿੰਮੀ ਟੈਕਸਟਾਈਲ ਤੇ ਮਿਲਣਾ ਜੇ ਪੰਜ ਸੌ ਪੰਜਾਹ ਰੁਪਏ ਦਾ। ਮੇਲੇ ਲੱਗੇ, ਲੁੱਟ ਲੋ, ਲੁੱਟ ਲੋ।
ਹਾਂ, ਬੱਲੇ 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 ਬੱਲੇ, ਉਹੀ ਠਿਕਾਣਾ ਹੈ ਜਿਹੜੇ ਲੋਕ ਕਹਿੰਦੇ ਲੁਧਿਆਣੇ ਤੋਂ ਕੱਪੜਾ ਮਿਲਦਾ ਸਸਤਾ, ਪਰ ਦੁਕਾਨ ਨਹੀਂ ਥਿਆਉਂਦੀ। ਅੱਜ ਜੱਟ ਬਾਬੇ ਹੋਰੀ ਆ ਗਏ ਉਸੇ ਦੁਕਾਨ ਦੇ ਉੱਪਰ ਜਿੱਥੋਂ ਸਸਤਾ ਕੱਪੜਾ ਮਿਲਦਾ।
ਹਲੋ, ਪਿਓਰ ਨੈਚੁਰਲ ਕਰੇਪ ਦਾ suit, ਨਾਲ ਨੀਚੇ ਹੈਂਡ ਵਰਕ ਦਾ ਕੰਮ ਕੀਤਾ। ਦੇਖੋ ਵੀਰ ਜੀ, ਕਿੰਨਾ ਸੋਹਣਾ ਹੈਂਡ ਵਰਕ ਦਾ ਕੰਮ ਆਏਗਾ, ਦੁਪੱਟੇ ਦੇ ਨਾਲ ਕੱਟ ਵਰਕ ਦਾ ਕੰਮ।
ਹੂੰ
ਸਿਰਫ ਤੇ ਸਿਰਫ ਛੇ ਸੌ ਪੰਜਾਹ ਰੁਪਏ ਦਾ suit ਮਿਲੇਗਾ ਤੁਹਾਨੂੰ, ਛੇ ਸੌ ਪੰਜਾਹ ਰੁਪਏ ਦਾ suit ਮਿਲੇਗਾ।
ਛੇ ਸੌ ਪੰਜਾਹ ਦਾ suit, ਜਮਾਂ ਸਸਤੇ ਸਸਤੇ suit ਆ ਜੀ। ਤਾਂ ਬਾਈ ਕੋਲੇ ਹੋਰ ਬਾਹਲਾ ਕੁਛ ਪਿਆ ਬਾਈ ਯਾਰ।
ਹਲੋ ਪਿਓਰ,
ਦਿਖਾ ਦੇ ਬਾਈ ਬਣ ਕੇ ਕੈਮਰਾਮੈਨ, ਤਸੱਲੀ ਕਰਾ ਦੇ ਤੂੰ ਲੋਕਾਂ ਦੀ ਇੱਕ ਵਾਰੀ ਅੱਜ।
ਹਲੋ ਜੀ, ਪਿਓਰ ਜਿੰਮੀ ਚੂ ਦੇ suit, ਜਿਹੜੇ ਲੋਕੀ ਡਰਦੇ ਹੀ ਨਹੀਂ।
ਜਿੰਮੀ ਚੂ, ਹਾਂ
ਪੰਦਰਾਂ ਸੌ ਪੰਜਾਹ ਜੀ, ਅਠਾਰਾਂ ਸੌ ਪੰਜਾਹ ਜੀ, ਜੋ ਮੂੰਹ ਚ ਆਂਦਾ ਬੋਲੀ ਜਾਂਦੇ ਆ।
ਹੂੰ
ਇਹ ਤੁਹਾਨੂੰ ਸਿੰਮੀ ਟੈਕਸਟਾਈਲ ਤੇ ਮਿਲਣੇ ਜੇ। ਦੁਪੱਟਾ ਨਾਲ ਕੱਢਿਆ ਹੋਊਗਾ, ਹੈਵੀ ਦੁਪੱਟਾ ਦਿਖਾਈ ਵੀ। ਦੁਪੱਟੇ ਇਨਰ ਦਾ ਕੱਪੜਾ ਹੁੰਦਾ ਜੀ ਨਾਲ, ਦੁਪੱਟਾ ਨਾਲ ਕੱਢਿਆ ਹੁੰਦਾ।
ਅੱਛਾ,
ਸਿਰਫ ਤੇ ਸਿਰਫ ਪੰਦਰਾਂ ਸੌ ਰੁਪਏ ਦੇ ਦੋ ਮਿਲਣਗੇ, ਮਤਲਬ ਕਿ ਸੱਤ ਸੌ ਪੰਜਾਹ ਰੁਪਏ ਦਾ suit ਹੈ। ਰੰਗ ਦਿਖਾ ਵੀ।
ਸੱਤ ਸੌ ਪੰਜਾਹ ਦਾ suit ਹੈ।
ਬਿਲਕੁਲ ਬਿਲਕੁਲ ਵੀਰ, ਰੰਗ ਡਿਜ਼ਾਈਨ ਬੜੇ ਆਣਗੇ ਤੇ ਬੜੇ ਕਲਰ ਆ, ਬੜੇ ਡਿਜ਼ਾਈਨ ਆ।
ਕਿਆ ਬਾਤ ਆ ਬਾਈ। ਬਾਈ ਗਰੇ ਲੱਗੇ ਪਏ ਨੇ ਗਰੇ ਬਾਈ ਕੋਲੇ।
ਆ ਲੋ ਜਿੰਮੀ ਚੂ ਦਾ suit, ਹੈਵੀ ਹੈਵੀ ਕੁਆਲਿਟੀਆਂ ਵਾਲੇ, ਇਹ ਵੀ ਤੁਹਾਨੂੰ ਮਿਲਨੇ ਆ ਬਿਲਕੁਲ ਵਾਜਿਬ ਰੇਟਾਂ ਦੇ ਮਿਲਨੇ ਜੇ ਸਿੰਮੀ ਟੈਕਸਟਾਈਲ ਤੇ, ਹੋਰ ਕਿਤੇ ਨਹੀਂ ਮਿਲਨੇ। ਵਿਆਹ ਸ਼ਾਦੀਆਂ ਵਾਲੇ suit.
ਹੂੰ ਅੱਛਾ, ਐਂ ਦੱਸੋ ਤੁਸੀਂ ਗੱਲ ਮੇਰੀ, ਇਹ ਛੋਟੀ ਗੱਲ ਦਾ ਵਿੱਚ ਹੈ ਮਿੱਤਰਾ, ਪਿਛਲੀ ਵਾਰ ਤੈਂ ਕਰਿਆ ਦੀ ਵਾਅਦਾ suit ਦੇਣ ਦਾ, ਦੇਵਾਂਗੇ ਅੱਜ ਆਪਾਂ ਦਸ ਬੰਦਿਆਂ ਨੂੰ।
ਹਾਂਜੀ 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 ਬਿਲਕੁਲ ਬਿਲਕੁਲ ਜੀ, ਹੁਣੇ ਨਾਮ ਅਨਾਉਂਸ ਕਰਦੇ ਆ ਜੀ, ਮੈਂ ਪਰਚੀ ਬਣਾਈ
ਲੈ ਵੀ ਵੀਡੀਓ ਵੀਡੀਓ ਦੇ ਐਂਡ ਦੇ ਵਿੱਚ ਦਸ ਬੰਦੇ ਉਹੀ ਦੱਸਦੇ ਆ ਜਿਹੜਾ ਨੂੰ ਬਾਈ ਨੇ ਵਾਅਦਾ ਕਰਿਆ ਸੀ, ਕਿਉਂਕਿ ਬਾਈ ਜ਼ਬਾਨ ਦਾ ਪੱਕਾ।
ਹੁਣੇ ਹੁਣੇ ਮੈਂ ਪਰਚੀ ਬਣਾ ਕੇ ਰੱਖੀ ਹੈ ਜੀ, ਹੁਣੇ ਨਾਂ ਦੱਸਦਾ।
ਹਾਂ
ਦੇਖੋ ਜੀ, ਪੰਜ ਮੀਟਰ ਦਾ suit ਫਰਕਾਬਾਦੀ ਵਾਲਾ, ਜਿਹੜਾ ਲੋਕੀ ਵੇਚਦੇ ਪੰਤਾਲੀ ਪੰਤਾਲੀ ਸੌ ਰੁਪਏ ਦਾ, ਇਹ ਵੀ ਤੁਹਾਨੂੰ ਸਿੰਮੀ ਟੈਕਸਟਾਈਲ ਦੇ ਮਿਲਣਾ ਪਿਓਰ ਦੇ ਕੱਪੜੇ ਦੇ ਬਿਲਕੁਲ ਵਾਜਿਬ ਰੇਟਾਂ ਦੇ। ਹੈਲੋ ਮਸਲੀਨ ਦਾ ਲੋ ਜੀ, ਪਿਓਰ ਜਿੰਮੀ ਚੂ ਦੇ suit, ਬੜੇ ਵਾਜਿਬ ਰੇਟਾਂ 'ਚ ਕੱਪੜਾ ਮਿਲਣਾ, ਬੜਾ ਵਾਜਿਬ ਰੇਟਾਂ 'ਚ ਸਿੰਮੀ ਟੈਕਸਟਾਈਲ ਤੇ।
ਟਿਕਾ ਕੇ ਦਿਖਾ ਦਿਆ ਕਰ ਕੈਮਰਾਮੈਨ, ਜ਼ਬਾਨ ਕਰ suit ਵਾੜ ਲੋਕਾਂ ਕਹਿੰਦੇ ਨੇ ਲੋਕ
ਦੁਪੱਟਾ ਚੈੱਕ ਕਰੋ ਜੀ, ਕਿੱਡਾ ਸੋਹਣਾ, ਮੋਰਨੀ ਪਹਿਲਾਂ ਪਾਉਂਦੀ ਮੋਰਨੀ, ਸਲਵਾਰ ਨਾਲ ਕੱਢੀ ਹੋਏਗੀ ਭਾਰੀ, ਜਿਹੜੇ ਵਿਆਹ ਵਾਲੇ ਦਿਨ ਕੁੜੀਆਂ ਪਾਉਂਦੀਆਂ suit, ਜਿਹੜਾ ਬਾਜ਼ਾਰ 'ਚ ਚਾਰ ਹਜ਼ਾਰ ਤਿੰਨ ਹਜ਼ਾਰ ਦਾ ਵਿਕਦਾ।
ਯਾਰ ਵਧੀਆ
ਸਿੰਮੀ ਟੈਕਸਟਾਈਲ ਤੇ ਅੱਧੇ ਰੇਟਾਂ 'ਚ ਮਿਲਣਾ ਕੱਪੜਾ, ਅੱਧੇ ਰੇਟਾਂ 'ਚ ਤੁਹਾਨੂੰ।
ਹਾਂ
ਆਹ ਲੋ ਪਿਓਰ ਦੇ suit ਲੋ, ਵੈਰਾਈਟੀ ਬਹੁਤ ਸਿੰਮੀ ਟੈਕਸਟਾਈਲ ਤੇ ਬਹੁਤ ਵੈਰਾਈਟੀ ਆ। ਦੇਖੋ ਜੀ, ਹੈਂਡ ਵਰਕ ਦੇ suit, ਦੁਪੱਟੇ ਭਾਰੀ, ਕੁਆਲਿਟੀਆਂ ਵਧੀਆ। ਆ ਲੋ ਬੁਟੀਕ ਵਾਲੇ suit ਵੀ ਲੋ। ਆ ਲੋ ਜੀ, ਪਿਓਰ ਜਿੰਮੀ ਚੂ ਦਾ suit ਲੋ, ਰੰਗਲੇ ਦਾ ਪਿਓਰ ਜਿੰਮੀ ਚੂ ਦਾ suit ਆਏਗਾ ਜੀ, ਦੁਪੱਟਾ ਨਾਲ ਭਾਰੀ ਆਏਗਾ।
ਪੂਰਾ।
ਲੋਕੀ ਮੰਗਦੇ ਪੱਚੀ ਪੱਚੀ ਸੌ ਦਾ, ਸਿੰਮੀ ਟੈਕਸਟਾਈਲ ਤੇ ਮਿਲਣਾ ਜੇ ਤੇਰਾਂ ਸੌ ਪੰਜਾਹ ਰੁਪਏ ਦਾ suit, ਤੇਰਾਂ ਸੌ ਪੰਜਾਹ ਰੁਪਏ ਦਾ। ਆਹ ਦੇਖੋ ਜੀ, ਜਿਹੜੇ ਲੋਕੀ ਦੇਣ ਲੈਣ ਲਈ ਵੇਚਦੇ ਆ ਸਾਢੇ ਪੰਜ ਪੰਜ ਸੌ ਰੁਪਏ ਦਾ, ਇਹ ਸਿੰਮੀ ਟੈਕਸਟਾਈਲ ਤੇ ਮਿਲ ਜਾਣਾ ਤੁਹਾਨੂੰ ਢਾਈ ਢਾਈ ਸੌ ਰੁਪਏ ਦੇ suit ਮਿਲਣੇ ਚੁੰਨੀਆਂ ਨਾਲ।
ਹਾਂ ਆ ਪਏ ਨੇ ਖਾਨਾ ਪੂਰਤੀ ਕਰਨ ਵਾਲੇ।
ਬਿਲਕੁਲ ਬਿਲਕੁਲ ਜੀ, ਪਿਓਰ ਦੇ ਦੁਪੱਟਿਆਂ ਸਾਢੇ ਪੰਜ ਪੰਜ ਸੌ ਦੇ suit ਢਾਈ ਢਾਈ ਸੌ ਰੁਪਏ 'ਚ।
ਅੱਛਾ
ਆ ਲੋ ਪਿਓਰ ਜੋਰਜੱਟ ਦਾ suit ਆਏਗਾ, ਇਨਰ ਦਾ ਕਪੜਾ ਨਾਲ ਆਏਗਾ।
ਜੋ
ਬਾਜ਼ਾਰ ਦਾ ਰੇਟ ਪੰਦਰਾਂ ਸੌ, ਬਸ ਸਿੰਮੀ ਟੈਕਸਟਾਈਲ ਦਾ ਅੱਧਾ ਰੇਟ ਹੈ ਜੀ, ਸੱਤ ਸੌ ਪੰਜਾਹ ਰੁਪਏ ਦਾ। ਆ ਲੋ ਪਿਓਰ ਜਿੰਮੀ ਚੂ ਦੇ suit ਹੋਰ ਲੋ, ਨਵਾਂ ਕੱਪੜਾ ਆਇਆ ਮਾਰਕੀਟ 'ਚ, ਬਿਲਕੁਲ ਨਵਾਂ ਕੱਪੜਾ, ਦੁਪੱਟੇ ਨਾਲ ਭਾਰੀ ਕੱਢੇ, ਬਿਲਕੁਲ ਵਾਜਿਬ ਰੇਟਾਂ ਦੇ ਸਿੰਮੀ ਟੈਕਸਟਾਈਲ।
ਇਹਦਾ ਰੇਟ ਦੱਸੋ ਬਾਈ, ਮੈਨੂੰ ਬਹੁਤ ਸੋਹਣਾ ਲੱਗਿਆ suit ਇਹ ਯਾਰ।
ਇਹ ਆਏਗਾ ਜੀ ਫਰਕਾਬਾਦੀ ਵਾਲਾ suit, ਜਿਹੜਾ ਮਾਰਕੀਟ 'ਚ ਬਹੁਤ ਡਿਮਾਂਡ ਹੈ ਇਹਦੀ, ਬੜੀ ਡਿਮਾਂਡ ਆ ਮਾਰਕੀਟ 'ਚ।
ਹਾਂ
ਕੱਪੜਾ ਹੋਊਗਾ ਪੰਜ ਮੀਟਰ, ਦੁਪੱਟਾ ਭਾਰਾ ਕੱਢਿਆ ਹੋਊਗਾ, ਬਾਰਾਂ ਸੌ ਪੰਜਾਹ ਦਾ suit ਸਾਢੇ ਪੰਜ ਸੌ ਰੁਪਏ ਦਾ ਜੀ।
ਹਾਂ ਤੇ ਤੂੰ ਤਾਂ ਬਾਈ ਯਾਰ ਬਾਹਲੇ ਸਸਤੇ ਦੇਣਾ ਯਾਰ।
ਔਰ ਰੰਗ ਦੇਖੋ, ਐ ਨਹੀਂ ਇੱਕ ਰੰਗ ਹੈ, ਕਿੰਨੇ ਰੰਗ ਹੈ, ਕਿੰਨੇ ਡਿਜ਼ਾਈਨ ਹੈ। ਪੰਜ ਸੌ ਪੰਜਾਹ, ਪੰਜ ਸੌ ਪੰਜਾਹ, ਪੰਜ ਸੌ ਪੰਜਾਹ।
ਤੂੰ ਕਰ ਬਾਈ ਚੱਪਾ, ਦੇਖ ਕੁੜੀ ਨੇ suit ਪਾਇਆ ਕਿੰਨਾ ਘੈਂਟ ਲੱਗਦਾ। ਆਹੀ suit ਆ ਮਿੱਤਰਾ ਇਹ। ਤੈਨੂੰ ਵੀ ਕਹਿਣਾ ਕੈਮਰਾਮੈਨ ਲਾਣੇਦਾਰ ਵਾਸਤੇ ਜਾਂਦਾ ਹੋਇਆ ਲੈ ਜੀ, ਲੜਨੀ ਨਹੀਂ ਜ਼ਿੰਦਗੀ 'ਚ ਕਦੇ, ਇੰਨਾ ਘੈਂਟ suit ਆ। ਤੇ ਅਹੀ ਜਿਹਾ ਬਣ ਜਾਣਗੀਆਂ ਕੁੜੀਆਂ ਕਹਿੰਦਾ ਪਾ ਕੇ। ਬਾਈ ਕਹਿੰਦਾ ਮੈਂ ਸੇਵ ਹੀ ਕਰਨੀ ਆ ਲੋਕਾਂ ਦੀ।
ਆਹ ਦੇਖੋ, ਬਿਲਕੁਲ ਸਹੀ ਆ, ਪਿਓਰ ਹੈਂਡ ਵਰਕ ਦਾ suit ਆਏਗਾ ਜੀ। ਇਹਦੀ ਸਲਵਾਰ ਤੇ ਵੀ ਕਢਾਈ ਹੈ, ਇਹਦੀ ਪੌਂਚੇ ਤੇ ਵੀ ਕਢਾਈ ਹੈ, ਦੋਹਾਂ ਤੇ ਕਢਾਈ ਹੈ।
ਹਾਂ
ਬਾਰਾਂ ਸੌ ਪੰਜਾਹ ਦਾ suit ਸਿਰਫ ਛੇ ਸੌ ਪੰਜਾਹ ਰੁਪਏ ਜੀ, ਛੇ ਸੌ ਪੰਜਾਹ ਰੁਪਏ।
ਬਾਈ, ਤੂੰ ਲੜਾਈਆਂ ਕਰਾਈਆਂ ਲੋਕਾਂ ਦੇ ਘਰੇ ਕਈ ਤਾਂ ਦੁਕਾਨਦਾਰ ਕਟਾ ਦੇਣੇ ਨੇ ਤੈਂ ਕਈ ਬਾਈ, ਤੈਂ ਕਈ ਦੁਕਾਨਦਾਰ ਕਟਾ ਦੇਣੇ ਨੇ, ਅਗਲਾ ਕਹਿੰਦਾ ਤੈਂ ਦੋ ਹਜ਼ਾਰ ਦਾ ਲਾਤਾ, ਉੱਥੇ ਪੰਜ ਸੌ ਦਾ ਮਿਲਦਾ।
ਮੈਂ ਕਿਹਾ ਫਾਇਦਾ ਕਰਾਣੇ, ਫਾਇਦਾ ਫਾਇਦਾ ਲੋਕਾਂ ਦਾ ਫਾਇਦਾ ਕਰਾਣਾ ਯਾਰ। ਹਰ ਬੰਦੇ ਦੀ ਮਿਹਨਤ ਦੀ ਕਮਾਈ ਹੈ, ਕਿਉਂ ਕਿਸੇ ਨੂੰ ਕੋਈ ਫਾਲਤੂ ਦਵੇ? ਸਾਡੀ ਤਾਂ ਇਹ ਸੋਚ ਹੈ।
ਹਾਂ, ਇਹ ਗੱਲ ਤੇਰੀ ਕੋਈ ਚੱਕਰ ਨਹੀਂ, ਤੂੰ ਪਰਵਾਹ ਨਾ ਕਰ, ਚੱਲਣ ਦੇ ਗ੍ਰਾਹਕ।
ਵਾਹ ਵਾਹ, ਫਾਇਦਾ ਕਰਾਂਗਾ ਲੋਕਾਂ ਦਾ। ਫਿਰ ਮੇਰੇ ਕਿਸੇ ਭਾਈ ਭੈਣ ਕੰਮ ਕਰਦੇ ਹੋ ਘਰ ਬੈਠੇ, ਅੱਖਾਂ ਮੀਚ ਕੇ ਸਿੰਮੀ ਟੈਕਸਟਾਈਲ ਤੇ ਆਓ, ਬਹੁਤ ਵਾਜਿਬ ਰੇਟਾਂ 'ਚ ਤੁਹਾਨੂੰ ਕੱਪੜਾ ਮਿਲੂਗਾ।
ਹਾਂ,
ਫਿਰ ਤੁਸੀਂ ਜੇ ਘਰੇ ਵਿਆਹ ਸ਼ਾਦੀ ਆ, ਪ੍ਰੋਗਰਾਮ ਆ ਕੋਈ, ਜੇ ਤੁਹਾਡਾ ਬਾਜ਼ਾਰ ਤੁਹਾਡੇ ਸ਼ਹਿਰ 'ਚ ਜਿਹੜਾ ਕੱਪੜਾ ਲੱਖ ਦਾ ਮਿਲਣਾ ਸੀ, ਤੀਹ ਪੈਂਤੀ ਹਜ਼ਾਰ 'ਚ ਤੁਹਾਡੀ ਵਰੀ ਬਣਾ ਦੇਣੀ ਆ।
ਆਏ ਹਾਏ ਹਾਏ
ਇੰਨਾ ਰੇਟਾਂ ਦਾ ਫਰਕ ਹੈ। ਦੁਕਾਨ ਦਾ ਐਡਰੈਸ ਹੈਗਾ ਜੇ ਸਿੰਮੀ ਟੈਕਸਟਾਈਲ ਲੁਧਿਆਣਾ, ਫੀਲਡਗੰਜ, ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਕੋਲੇ ਦੋ ਨੰਬਰ ਗਲੀ 'ਚ, ਨਹੀਂ ਤੇ ਗੁਰਦੁਆਰਾ ਸਾਹਿਬ ਕੋਲੇ ਆ ਕੇ ਫੋਨ ਕਰੋ। ਜੇ ਇੱਕ ਹੋਰ ਗੱਲ ਹੈ, ਜਿਹੜਾ ਸਾਡੀ ਭਾਈ ਭੈਣ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੇਗਾ, ਵਧੀਆ ਲੋਕਾਂ ਦਾ ਫਾਇਦਾ ਕਰਾਏਗਾ, ਉਹ ਭੈਣ ਭਰਾਵਾਂ ਨੂੰ ਇਹ ਪੰਜ suit ਉਹਨਾਂ ਦੇ ਘਰ ਪਹੁੰਚਣਗੇ, ਦੁਪੱਟਾ ਨਾਲ ਕੱਢਿਆ ਹੋਇਆ, ਕੋਈ ਇੱਕ ਰੁਪਈਆ ਤੁਹਾਡਾ ਨਹੀਂ ਲੱਗੇਗਾ। ਤੁਸੀਂ ਬਸ ਵੀਡੀਓ ਨੂੰ ਦੱਬ ਦੇਣਾ ਸ਼ੇਅਰ ਕਰਕੇ।
ਬਾਈ, ਇੱਕ ਚੀਜ਼ ਹੋਰ ਆ ਇੱਥੇ, ਬਾਈ ਨੇ ਕਿਹਾ ਪੰਜ suit ਹਰੇਕ ਬੰਦੇ ਨੂੰ ਨਹੀਂ, ਪੰਜ ਬੰਦਿਆਂ ਨੂੰ ਪੰਜ suit ਮਿਲਣਗੇ, ਹੀ ਕਹਿ ਰਹੇ ਹੋ?
ਬਿਲਕੁਲ, ਜਿੰਨੀ ਵੱਧ ਤੋਂ ਵੱਧ ਸ਼ੇਅਰਿੰਗ।
ਵਾਰ ਹੋ ਸਕਦਾ ਥੋੜੇ ਲੋਕ ਕਈ ਵਾਰ ਸਮਝ ਜਾਂ ਕਹਿਣ 'ਚ ਫਰਕ ਰਹਿ ਜਾਂਦਾ, ਪੰਜ ਬੰਦਿਆਂ ਨੂੰ ਕਹਿੰਦਾ ਹੁੰਦਾ ਬਾਈ, ਵੱਧ ਸ਼ੇਅਰ ਕਰੂਗਾ।
ਬਾ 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 ਜਿੰਨਾ ਚਲੋ ਹੋਰ ਦੱਸੋ, ਪੰਜ ਨਹੀਂ ਦਸ ਬੰਦਿਆਂ ਨੂੰ ਦਵਾਂਗਾ ਜੀ।
ਹਾਏ ਹਾਏ, ਲੈ ਚੱਕੋ ਦਸ ਬੰਦੇ ਨੇ
ਬਸ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ, ਜਿਵੇਂ ਵੀਡੀਓ ਚੱਲਦੀ ਪਈ ਹੈ, ਚੱਲਦੇ ਚੱਲਦੇ ਬਟਨ ਨੂੰ ਨੱਪ ਦਿਓ। ਜਿਹੜਾ ਵੱਧ ਤੋਂ ਵੱਧ ਜਿੰਦੇ ਸ਼ੇਅਰ ਹੋਣਗੇ, ਉਹ ਭੈਣ ਭਰਾਵਾਂ ਦੇ ਦਸ suit ਉਹਨਾਂ ਦੇ ਘਰ ਪਹੁੰਚਣਗੇ। ਤੁਸੀਂ ਆਪਣਾ ਵੀ ਫਾਇਦਾ ਕਰਾਓ, ਸ਼ੇਅਰਿੰਗ ਕਰਕੇ ਲੋਕਾਂ ਦਾ ਫਾਇਦਾ ਕਰਾਓ, ਬਹੁਤ ਫਾਇਦਾ ਹੋਏਗਾ।
ਵੱਧ ਸ਼ੇਅਰ ਵਾਲੇ, ਕਿਹੜੇ ਦੇ ਵੱਧ ਸ਼ੇਅਰ ਹੋਣਗੇ ਬਾਈ, ਧਿਆਨ ਰੱਖਿਓ, ਕਿਹੜੇ ਦੇ ਵੱਧ ਸ਼ੇਅਰ ਹੋਣਗੇ ਉਹਦੇ ਵਿੱਚੋਂ ਬੰਦੇ ਬਾਈ ਦੇਖੂਗਾ ਅਗਲੀ ਵੀਡੀਓ 'ਚ ਨਾਮ ਆ।
ਅਗਲੀ ਵੀਡੀਓ 'ਚ ਉਹਨਾਂ ਦੇ ਨਾਮ ਕੱਢਾਂਗੇ।
ਤੇ ਕਿਹੜੇ ਇਸ ਵੀਡੀਓ ਦੇ ਵਿੱਚ ਆ ਮੈਂ ਲਿਸਟ ਲਾ ਦੂੰਗਾ ਕਿਹੜੇ ਬੰਦਿਆਂ ਦੀ ਆ ਆਈਡੀ ਦਾ ਨਾਮ ਆ, ਜੋ ਵੀ ਸਕਰੀਨਸ਼ਾਟ ਨੇ ਪਿੱਛੇ ਮੈਂ ਮੈਂਸ਼ਨ ਕਰ ਦੂੰਗਾ ਕਿਹੜੇ ਬੰਦੇ ਨੂੰ ਬਾਈ ਨੇ suit ਦਿੱਤੇ ਨੇ।
ਹਾਂ, ਅਗਲੀ ਵਿਨਰ ਹੈ ਜੀ ਵਿੱਕੀ ਕਪੂਰਥਲੇ ਤੋਂ, ਸੰਤੋਸ਼ ਜਮਾਲਪੁਰ ਤੋਂ, ਰਜਨੀ ਮਾਨਸਾ ਤੋਂ, ਕੀਕੂ ਜੀ ਧਨੋਲਾ, ਰਾਣੀ ਮੋਗਾ ਜੀ, ਪੂਨਮ ਜੀ ਮਾਨਸਾ ਤੋਂ, ਕੁਲਵਿੰਦਰ ਫਿਲੌਰ ਤੋਂ, ਰਾਹੁਲ ਪਾਤੜਾ ਤੋਂ, ਖੱਤਰੀ ਪਟਿਆਲੇ ਤੋਂ, ਸੋਨੀਆ ਬਟਾਲਾ ਤੋਂ। ਸਭ ਨੂੰ ਦਸ ਮੈਂਬਰਾਂ ਨੂੰ ਬਹੁਤ ਬਹੁਤ ਮੁਬਾਰਕਾਂ, ਇਹਨਾਂ ਦੇ suit ਇਹਨਾਂ ਦੇ ਘਰ ਪਹੁੰਚਣਗੇ।
ਕਰਦੀ and video the.
Thank you Veer, thank you.
ਧੰਨਵਾਦ ਜੀ।